ਇੱਕ ਸਾਰਨੀਆਂ ਤੋਂ ਬਹੁਤ ਹੀ ਦੁਖਦਾਈ ਖਬਰ ਆ ਰਹੀ ਹੈ ਕਿ ਇੱਕ ਗੋਰੇ ਵੱਲੋਂ ਇੱਕ ਪੰਜਾਬੀ ਦਾ ਕਤਲ ਕੀਤਾ ਗਿਆ ਹੈ। ਜੀ ਗੁਰਮੁਖ ਜੀ।
ਪਰਮਿੰਦਰ, ਲਗਾਤਾਰ ਖਬਰਾਂ ਇਦਾਂ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਦੁਖਦਾਈ ਖਬਰਾਂ ਸੁਣਨ ਚ ਆਉਂਦੀਆਂ ਨੇ ਕਿ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਬਹੁਤ ਸਾਰੇ ਨੌਜਵਾਨਾਂ ਦਾ ਪਹਿਲਾਂ ਇੱਕ ਅਲਬਰਟਾ ਵਾਲੇ ਗੋਰੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਪੰਜਾਬੀ ਨੌਜਵਾਨ ਦਾ।
ਜੀ
ਅੱਜ ਦੁਬਾਰਾ ਖਬਰ ਆਈ ਕਿ ਸਾਰਨੀਆਂ ਦੇ ਵਿੱਚ ਇਹ ਪੰਜਾਬੀ ਨੌਜਵਾਨ ਇੱਕ ਘਰ 'ਚ ਰਹਿ ਰਿਹਾ ਸੀਗਾ, ਕਿਚਨ ਦੇ ਵਿੱਚ ਉਹਨਾਂ ਦੀ ਲੜਾਈ ਹੋਈ। ਭਾਵ ਹੈ ਕਿ ਸੰਭਵ ਹੈ ਕਿ ਉਸੇ ਹੀ ਘਰ ਦੇ ਵਿੱਚ ਉਹ ਗੋਰਾ ਵੀ ਰਹਿ ਰਿਹਾ ਸੀ, 36 ਸਾਲ ਦਾ ਸੀਗਾ, ਜਿਨਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਅਸੀਸ ਸਿੰਘ ਦਾ ਕਿਸੇ ਕਨਫਲਿਕਟ ਹੋਇਆ, ਕਿਸੇ ਗੱਲੋਂ ਛੋਟੀ ਜਿਹੀ ਗੱਲ ਤੋਂ ਵਿਵਾਦ ਹੋਇਆ, ਜਿਸ ਤੋਂ ਬਾਅਦ ਉਹਦੇ ਤੇ ਹਮਲਾ ਕੀਤਾ ਤੇਜ਼ ਧਾਰ ਹਥਿਆਰਾਂ ਦੇ ਨਾਲ ਤੇ ਗੁਰ ਅਸੀਸ ਸਿੰਘ ਪੰਜਾਬ ਤੋਂ ਜਿਹੜਾ ਨੌਜਵਾਨ ਸੀਗਾ ਉਹਦੀ ਮੌਤ ਹੋ ਗਈ ਆ ਜੀ।
ਜੀ
ਇਹ ਪਹਿਲਾ ਮਾਮਲਾ ਨਹੀਂ ਹੈਗਾ ਜੀ ਜਿਹਦੇ ਵਿੱਚ ਹੁਣ ਬਹੁਤ ਸਾਰੇ ਟਾਰਗੇਟ ਹੋਏ ਆ ਪੰਜਾਬੀ ਨੌਜਵਾਨ, ਖਾਸ ਤੌਰ ਤੇ ਹੇਟ ਕ੍ਰਾਈਮ ਦੇ ਵੀ ਸ਼ਿਕਾਰ ਹੋਏ ਆ ਤੇ ਇਹਦੇ ਨਾਲ ਨਾਲ ਵੱਡੀ ਪੱਧਰ ਤੇ ਹਮਲੇ ਵੀ ਹੋਏ ਆ ਹੁਣ ਪੰਜਾਬੀ ਨੌਜਵਾਨਾਂ ਦੇ ਉੱਪਰ। ਕੁਛ ਇੱਕ ਸੁਸਾਈਡ ਕੀਤੀਆਂ ਗਈਆਂ ਪੰਜਾਬੀ ਨੌਜਵਾਨਾਂ ਵੱਲੋਂ।
ਜੀ
ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਨੇ ਜਿਹਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦੀ ਜਾਨਾਂ ਅਜਾਈਂ ਨੇ ਇੱਥੇ ਜਾ ਰਹੀਆਂ ਨੇ। ਸੋ ਇੱਥੋਂ ਦਾ ਜਿਹੜਾ ਮਾਹੌਲ ਇੱਕ ਕਿਸਮ ਦਾ ਸਿਰਜਿਆ ਗਿਆ ਆ, ਬਣ ਗਿਆ ਹੁਣ ਜਿਹੜਾ ਅਣਸੁਖਾਵਾਂ ਮਾਹੌਲ, ਉਹਨੂੰ ਕਦੋਂ ਇਹਨੂੰ ਰੋਕ ਲੱਗਦੀ ਹੈਗੀ ਆ ਇਹ ਤਾਂ ਸਮਾਂ ਦੱਸੂ, ਲੇਕਿਨ ਆਪਣੇ ਆਪ ਨੂੰ ਸੇਫ ਰੱਖਣ ਦੀ ਲੋੜ ਆ। ਜਿਹੜੇ ਬੱਚੇ ਇੱਥੇ ਆਏ ਆ ਕਿਸੇ ਵੀ ਕਨਫਲਿਕਟ 'ਚ ਨਾ ਪੈਣ ਤੇ ਜਿਹੜਾ ਅਣਸੁਖਾਵਾਂ ਕੋਈ ਮਾਹੌਲ ਉਹਦਾ ਹਿੱਸਾ ਨਾ ਬਣਨ।
ਜੀ
ਇਹੀ ਇੱਕ ਚੰਗੀ ਗੱਲ ਹੈਗੀ ਆ, ਪ੍ਰੀਕਾਸ਼ਨਰੀ ਇਹੀ ਵਰਤਣਾ ਚਾਹੀਦਾ ਜੀ। ਜੀ।
ਜੀ ਗੁਰਮੁਖ ਜੀ।